ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਕੁਛ ਹੀ ਮਿੰਟ ਰਹਿ ਗਏ ਆ ਨਵਾਂ ਸਾਲ ਚੜ੍ਹਨ ਦੇ ਵਿੱਚ। ਮੈਂ ਕਹਿੰਦਾ ਵਾਹਿਗੁਰੂ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਨਵਾਂ ਸਾਲ ਸਾਰਿਆਂ ਲਈ ਵਧੀਆ ਹੋਵੇ ਤੇ ਸਾਰੇ ਚੜ੍ਹਦੀ ਕਲਾ 'ਚ ਰਹਿਣ, ਮਾਲਕ ਤੰਦਰੁਸਤੀਆਂ ਬਖਸ਼ੇ। ਤੁਸੀਂ ਵੱਧ ਤੋਂ ਵੱਧ ਕਮਾਈਆਂ ਕਰੋ, ਮਾਲਕ ਤੁਹਾਨੂੰ ਸਭ ਨੂੰ ਤਰੱਕੀਆਂ ਬਖਸ਼ੇ, ਤੁਹਾਡੇ ਪਰਿਵਾਰ ਨੂੰ, ਤੁਹਾਨੂੰ, ਬੱਚਿਆਂ ਨੂੰ, ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਹਦੇ ਨਾਲ ਨਾਲ ਆਪਾਂ ਜਾ ਰਹੇ ਸੀਗੇ ਸਰਬੱਤ ਦੇ ਭਲੇ ਅਰਦਾਸ ਕਰਨ ਵਾਸਤੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਨਾਲ ਆਪਣੀ ਫੈਮਿਲੀ ਹੈ। ਹਨੇਰਾ ਬਹੁਤ ਹੈ, ਐਕਚੁਅਲੀ ਟ੍ਰੈਫਿਕ ਬਹੁਤ ਹੈ, ਕੁਛ ਦਿਖਦਾ ਨਹੀਂ ਪਿਆ। ਨਾਲ ਵੀਰਾ ਆ, ਜੀਜਾ ਜੀ ਵੀ ਅੱਜ ਸਾਡੇ ਨਾਲ ਆ, ਭੈਣਾਂ ਨੇ। ਥੋੜ੍ਹਾ ਚਾਨਣਾ ਹੋਇਆ ਹੁਣ ਇੱਥੇ। ਸਾਡੇ ਜੀਜਾ।
ਖਾਲਸਾ, ਚਲੋ, ਚਲੋ। ਫਤਿਹ।
ਜਾਣ ਦੇ ਹੁਣ। ਚੱਲ ਆਉਣ ਦੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਬਹੁਤ ਜ਼ਿਆਦਾ ਸੀ ਤੇ ਆਪਾਂ ਪਹੁੰਚ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਐਂਟਰ ਕਰਨ ਲੱਗੇ ਹਾਂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਜਬ ਇਹ ਕਹੈ ਵਿਪਰਨ ਕੀ ਰੀਤ, ਜਬ ਇਹ ਕਹੈ ਖਾਲਸਾ, ਖਾਲਸਾ, ਮੇਰੀ ਜਾਨ ਕੀ ਜਾਨ, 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 ਮੇਰੀ।